Pathankot ਅੱਜ 7 ਸਾਲਾਂ ਦੀ ਬੱਚੀ ਨਾਲ ਬਲਾਤਕਾਰ ਦਾ ਮਾਮਲਾ ਸਾਹਮਣੇ ਆਇਆ। ਪੁਲਿਸ ਨੂੰ ਦਿੱਤੀ ਸ਼ਿਕਾਇਤ ਵਿੱਚ ਪੀੜਤ ਬੱਚੇ ਦੀ ਮਾਂ ਨੇ ਆਪਣੇ ਬਿਆਨ ਦਰਜ ਕਰਵਾਏ ਕਿ ਉਹ ਆਪਣੇ ਨਾਨਕੇ ਘਰ ਰਹਿੰਦੀ ਹੈ। ਕਰੀਬ 5 ਸਾਲ ਪਹਿਲਾਂ ਉਸ ਦਾ ਪਤੀ ਉਸ ਨੂੰ ਛੱਡ ਕੇ ਚਲਾ ਗਿਆ ਸੀ। ਉਸ ਦਾ 7 ਸਾਲ ਦਾ ਛੋਟਾ ਬੇਟਾ ਪਹਿਲੀ ਜਮਾਤ ਵਿੱਚ ਪੜ੍ਹਦਾ ਹੈ। ਇੱਕ ਨੌਜਵਾਨ ਆਪਣੀ ਗਲੀ ਵਿੱਚ ਪਤੰਗ ਅਤੇ ਸਬਜ਼ੀ ਦੀ ਦੁਕਾਨ ਚਲਾ ਰਿਹਾ ਤੇ ਉਸ ਦਾ ਲੜਕਾ ਘਰੋਂ ਨੌਜਵਾਨ ਦੀ ਦੁਕਾਨ ਤੇ ਪਤੰਗਾਂ ਖਰੀਦਣ ਗਿਆ ਸੀ, ਜੋ ਸ਼ਾਮ ਨੂੰ ਪਤੰਗਾਂ ਲੈ ਕੇ ਘਰ ਪਰਤਿਆ। ਜਦੋਂ ਬੱਚੇ ਦੀ ਮਾਂ ਨੂੰ ਸ਼ੱਕ ਹੋਇਆ ਤਾਂ ਸਾਰੀ ਘਟਨਾ ਦਾ ਉਦੋਂ ਪਤਾ ਲੱਗਿਆ।
ਮੁੰਡਾ ਚੀਜ਼ ਲੈਣ ਦੇ ਬਹਾਨੇ, ਪਤੰਗਾ ਲੈਣ ਦੇ ਬਹਾਨੇ ਘਰੋਂ ਗਿਆ ਤੇ ਇਹਨੇ 5-10 ਰੁਪਏ ਮੇਰੇ ਕੋਲ ਲੈ ਕੇ ਜਾਂਦਾ ਤੇ ਇਹਦੇ ਹੱਥ 'ਚ ਮਤਲਬ ਗੁੱਡੀਆਂ ਦੀ ਥੱਦੀ ਸੀ। ਮੈਂ ਪੁੱਛਿਆ, "ਪੁੱਤਰ, ਇਹ ਕਿੱਥੋਂ ਲੈ ਕੇ ਆਇਆ?" ਕਹਿੰਦਾ, ਕਦੀ ਕਿ ਇੱਧਰੋਂ ਲੈਂਦੇ। ਤੇ ਮੈਂ ਕਿਹਾ, ਸੱਚ ਬੋਲ ਜੋ ਗੱਲ ਹੈਗੀ। ਕਹਿੰਦਾ, ਇੱਕ ਮੁੰਡਾ ਆਇਆ, ਕਹਿੰਦਾ ਸਰਦਾਰਾਂ ਦਾ ਮੁੰਡਾ, ਕਹਿੰਦਾ ਮੰਮਾ ਮੈਨੂੰ ਮਤਲਬ ਸ਼ਿਵ ਜੀ ਦਾ ਮੰਦਿਰ ਵੀ ਨਹੀਂ ਪਾਰ ਕਰਨ ਦਿੱਤਾ ਤੇ ਕਹਿੰਦਾ ਮੈਨੂੰ ਨਾ ਬੁਲਾ ਕੇ ਆਪਣੀ ਦੁਕਾਨ ਤੇ, ਤੇ ਕਹਿੰਦਾ ਮੈਨੂੰ ਗਊਸ਼ਾਲਾ ਦੇ ਵਿੱਚ ਲੈ ਕੇ ਗਿਆ ਤੇ ਕਹਿੰਦਾ ਮੇਰੇ ਗਰਦਨ ਤੇ ਕਿਰਚ ਰੱਖ ਕੇ, ਇਹਨੇ ਗਾਤਰਾ ਪਾਇਆ ਸਰਦਾਰਾਂ ਦਾ ਮੁੰਡਾ, ਤੇ ਉਹ ਕਿਰਚ ਰੱਖ ਕੇ ਤੇ ਕਹਿੰਦਾ ਮੈਨੂੰ ਧਮਕੀ ਦਿੱਤੀ, ਜੇ ਘਰ ਜਾ ਕੇ ਕੁਛ ਦੱਸਿਆ ਤੇ ਮੈਂ ਇੱਦਾਂ ਦਾ, ਕਹਿੰਦਾ ਮੇਰੇ ਨਾਲ ਦੁਸ਼ਕਰਮ ਕੀਤਾ ਇਹਨੇ।
ਕੌਣ ਹੈ ਬੰਦੇ ਦਾ ਕੋਈ ਪਛਾਣ ਹੈਗੀ ਤੁਹਾਨੂੰ ਉਸ ਮੁੰਡੇ ਦੀ?
ਭਾਜੀ, ਬੱਬੂ ਨਾਂ ਦਾ ਮੁੰਡਾ ਆ, ਗੁਰਦੁਆਰੇ ਦੇ ਲਾਗੇ ਉਹਦਾ ਘਰ ਹੈ, ਦਰਸ਼ਨ ਉਹਦੇ ਪਾਪਾ ਦਾ ਨਾਮ ਹੈ।
ਤੇ ਹੁਣ ਕੀ ਕਰਦੇ ਤੁਸੀਂ?
ਕਾਰਵਾਈ ਕੀਤੀ ਜਾਏ। ਅੱਜ ਮੇਰੇ ਬੱਚੇ ਨੂੰ ਹੋਇਆ ਕਿ ਮੈਂ ਨਹੀਂ ਚਾਹੁੰਦੀ ਕਿ ਕਿਸੇ ਹੋਰ ਬੱਚੇ ਨੂੰ ਹੋਏ, ਮੇਰੇ ਸਿਰ ਤੇ ਬੰਦਾ ਨਹੀਂ ਹੈਗਾ।
ਹਾਂਜੀ, ਇੱਕ ਨਾ ਪੁਲਿਸ ਸਟੇਸ਼ਨ 'ਚ 7 ਸਾਲ ਦੇ ਬੱਚਾ ਸੀ, ਜਿਹਦੀ ਮਦਰ ਵੱਲੋਂ ਇੱਕ ਕੰਪਲੇਂਟ ਮੂਵ ਕੀਤੀ ਗਈ ਕਿ ਉਸਦੇ ਬੇਟੇ ਨਾਲ ਇੱਕ 28 ਸਾਲ ਦਾ ਨੌਜਵਾਨ ਹੈ, ਜਿਸ ਨੇ ਗੈਰ ਕੁਦਰਤੀ ਢੰਗ ਨਾਲ ਉਹਦੇ ਨਾਲ ਇੰਟੀਮੇਟ ਹੋਇਆ ਤੇ ਪੁਲਿਸ ਨੇ ਉਸੇ ਟਾਈਮ ਹੀ ਉਹਦਾ FIR register ਕਰਕੇ ਜਿਹੜਾ ਅਕਿਊਜ਼ਡ ਸੀ ਉਹਨੂੰ ਅਰੈਸਟ ਕਰ ਲਿਆ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਮੈਮ?
ਹਾਂਜੀ, ਜਿਹੜੀ ਇਹ ਬਣਦੀ ਸੈਕਸ਼ਨ ਸੀ 6 ਪੋਕਸੋ ਐਕਟ 'ਚ, ਉਹਦਾ ਪਰਚਾ ਰਜਿਸਟਰ ਕਰਤਾ ਤੇ ਜਿਹੜੀ ਸਾਡੀ ਇਨਵੈਸਟੀਗੇਸ਼ਨਸ ਦਾ ਪਾਰਟ ਹੈ, ਮੈਡੀਕਲ ਜਿਹੜੀਆਂ ਕੋਰਟ ਫਾਰਮੈਲਿਟੀਜ਼ ਆ, ਉਹ ਪੂਰੀਆਂ ਕੀਤੀਆਂ ਜਾ ਰਹੀਆਂ ਨੇ।